ਬਬਲੀ, ਆਹ ਪਾਰਟੀ ਦਾ ਬਿੱਲ ਵੀ ਕੱਟ ਦੇਣਾ ਸੀਗਾ ਇਹਨਾਂ ਨੂੰ, ਹਫਤਾ ਹੋ ਗਿਆ, ਇਹਦੇ ਕੈਮਰੇ ਕੰਪਲੀਟ ਹੋ ਗਏ ਸੀ ਸਾਰਾ ਕੰਮ, ਇਹਨਾਂ ਦਾ ਬਿੱਲ ਵੀ ਕੱਟ ਦੇ।
ਕੱਟ ਦਿੰਨੀ ਆ। ਤੇ ਮੇਰੀ ਗੱਲ ਸੁਣੋ, ਜਿਹੜੇ ਕੱਲ ਤੁਹਾਨੂੰ ਬਿੱਲ ਕੱਟ ਕੇ ਦਿੱਤੇ ਆ, ਪੇਮੈਂਟ ਆ ਗਈ ਉਹਨਾਂ ਦੀ?
ਜਿਹੜਾ ਹਾਂ, ਉਹ ਫੋਨ ਕੀਤੇ ਆ, ਪੇਮੈਂਟ ਐਡੀ ਜਲਦੀ ਥੋੜ੍ਹੀ ਦਿੰਦੇ ਆ, 2-4 ਦਿਨ ਤਾਂ ਲੋਕੀ ਲਾਣਗੇ ਪੇਮੈਂਟ ਦੇਣ ਨੂੰ।
ਫਿਰ ਜਿਹਦੀ ਪੇਮੈਂਟ ਆਉਂਦੀ ਆ ਨਾ, ਥੋੜਾ ਰਿਕਾਰਡ ਮੈਂ ਕਿਹਾ ਰੱਖਣਾ ਪੈਂਦਾ ਉੱਥੇ।
ਉਹ ਤਾਂ ਮੈਂ ਤੈਨੂੰ ਦੱਸ ਹੀ ਦਊਂਗਾ, ਆਪਾਂ ਨੂੰ ਜ਼ਿਆਦਾਤਰ ਤਾਂ ਚੈੱਕ ਹੀ ਆਉਂਦੇ ਆ, ਉਹ ਤਾਂ ਨਾਲ ਹੀ ਚੈੱਕ ਚੜ੍ਹ ਜਾਣਾ ਆ।
ਚਲੋ ਠੀਕ ਹੈ ਫਿਰ, ਧਿਆਨ ਰੱਖੋ।
ਕਿੰਨੇ ਕੁ ਰਹਿ ਗਏ ਬਿੱਲ ਹੁਣ ਕੱਟਣ ਵਾਲੇ?
ਆ ਪੰਜ ਰਹਿ ਗਏ ਹਲੇ।
ਚੱਲ ਇਹਨਾਂ ਨੂੰ ਕੱਟ ਦੇ ਫਟਾਫਟ। ਆ ਜਾਓ ਆ ਜਾਓ ਆ ਜਾਓ। ਕੀ ਹਾਲ ਆ ਭਾਜੀ?
ਠੀਕ ਹੈ ਭਾਜੀ, ਕੀ ਹਾਲ ਹੈ ਗੋਲਡੀ ਭਾਜੀ?
ਬਸ ਵਧੀਆ, ਬੈਠੋ, ਆ ਜਾਓ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ।
ਭਾਬੀ ਜੀ ਆਫਿਸ 'ਚ ਅੱਜ?
ਭਾਬੀ ਜੀ, ਮੈਂ ਹੁਣ ਅਸੀਂ ਨਾ ਆਪਣੇ ਕੰਮ ਵੰਡ ਲਏ। ਉਹ ਮੇਰੇ ਕੋਲੋਂ ਆ ਅਕਾਊਂਟਸ ਦਾ ਕੰਮ ਮੇਰੀਆਂ ਜਿਵੇਂ ਸਿਰ ਦਰਦ ਕਰਨ ਲੱਗ ਜਾਂਦਾ ਸੀ ਇੱਥੇ ਕੰਪਿਊਟਰ 'ਤੇ। ਮੈਂ ਕਿਹਾ ਭਾਈ ਤੁਸੀਂ ਦੇਖੋ ਅਕਾਊਂਟਸ ਦਾ ਕੰਮ ਸਾਰਾ, ਮੇਰਾ ਕੰਮ ਸਿਰਫ ਪੇਮੈਂਟਾਂ ਲਿਆਉਣ ਦਾ ਅਤੇ ਬੰਦਿਆਂ ਨੂੰ ਮਟੀਰੀਅਲ ਲਿਆਉਣ ਦਾ ਮੈਂ ਕਰ ਲਿਆ, ਅਕਾਊਂਟਸ ਦਾ ਕੰਮ ਹੁਣ ਇਹਨਾਂ ਨੇ ਸਾਰਾ ਸਾਂਭ ਲਿਆ।
ਓਕੇ ਓਕੇ, ਮੈਂ ਤਾਂ ਇੱਧਰੋਂ ਲੰਘਦਾ ਪਿਆ ਸੀਗਾ, ਮੈਂ ਕਿਹਾ ਭਾਜੀ ਨੇ ਬਿੱਲ ਨਹੀਂ ਭੇਜੇ, ਚੱਲ ਮੈਂ ਫੜ ਹੀ ਲਿਆਨਾ।
ਹੂੰ ਬਬਲੀ, ਇਹਨਾਂ ਦੇ ਵੀ ਕੱਢ ਦੇ, ਸਰਕਾਰ ਐਂਟਰਪ੍ਰਾਈਜ਼ਿਸ ਦੇ ਨਾਮ ਦੇ ਬਿੱਲ ਆ, ਇਹਨਾਂ ਦੇ ਇੱਕ ਦੋ ਬਿੱਲ ਪੈਂਡਿੰਗ ਹੋਣੇ ਆ, ਕੱਢ ਦੇ। ਹਾਂ, ਪ੍ਰਿੰਟ ਕਰ ਦੇ ਉਹਨਾਂ ਨੂੰ।
ਸਰਕਾਰ ਐਂਟਰਪ੍ਰਾਈਜ਼।
ਹੋਰ ਭਾਜੀ ਕੀ ਪੀਓਗੇ, ਚਾਹ ਠੰਡਾ ਕੁਛ?
ਨਹੀਂ ਨਹੀਂ, ਬਸ ਭਾਜੀ ਕੁਛ ਨਹੀਂ। ਤੁਸੀਂ ਪਹਿਲਾਂ ਕੁੜੀ ਰੱਖੀ ਹੋਈ ਸੀ ਭਾਜੀ ਇੱਕ,
ਉਹ ਭਾਜੀ ਕੁੜੀ ਨੂੰ 13-14 ਹਜ਼ਾਰ ਰੁਪਏ ਤਨਖਾਹ ਦਿੰਦੇ ਸੀ, ਕਾਹਦੇ ਲਈ ਵੇਸਟ ਕਰਨਾ ਸੀ? ਉਹਦੀ ਘਰ ਦੇ ਕਹਿੰਦੇ ਉਹਦਾ ਅਸੀਂ ਰਿਸ਼ਤਾ ਕਰਤਾ, ਫਿਰ ਉਹ ਇੱਕ ਪਰਿਵਾਰਕ ਮੈਂਬਰ ਬਣੀ ਹੋਈ ਸੀ, ਉਹਦੇ ਨਾਲ ਸਾਡੀ ਨਿਭੀ ਜਾਂਦੀ ਸੀ। ਉਹ ਨਵੇਂ ਨੂੰ ਆਪਾਂ ਅਕਾਊਂਟਸ 'ਤੇ ਵੀ ਨਾ ਬਿਠਾ ਸਕਦੇ। ਫਿਰ ਮੈਂ ਸੋਚਿਆ ਚੱਲ ਬਬਲੀ ਨੇ ਅਕਾਊਂਟਸ ਦਾ ਕੀਤਾ ਹੋਇਆ ਕੋਰਸ ਵਗੈਰਾ, ਇਹ ਆਪੇ ਸਾਂਭੂਗੀ।
ਤੇ ਘਰ ਫਿਰ ਘਰ ਕੌਣ ਸਾਂਭੇਗਾ?
ਘਰ ਵੀ ਅਸੀਂ ਇਕੱਠੇ ਹੀ ਸਾਂਭਦੇ ਹਾਂ, ਸਵੇਰੇ ਅਸੀਂ ਇਕੱਠੇ ਹੀ ਆਉਂਦੇ ਹਾਂ, ਇਕੱਠੇ ਹੀ ਅਸੀਂ ਸ਼ਾਮ ਨੂੰ ਜਾਂਦੇ ਹਾਂ।
ਗੋਲਡੀ ਭਾਜੀ ਇੱਕ ਮਿੰਟ ਜਰਾ ਬਾਹਰ ਚੱਲੋਗੇ, ਤੁਹਾਡੇ ਨਾਲ ਗੱਲ ਕਰਨੀ ਆ।
ਇੱਥੇ ਹੀ ਦੱਸ ਦਿਓ, ਬੈਠੇ ਆਪਾਂ ਕਿਹੜਾ ਕੋਈ ਬੇਗਾਨਾ ਬੈਠਾ ਇੱਥੇ।
ਹੋ ਨਹੀਂ ਨਹੀਂ, ਆਪਣੀ ਤਾਂ ਭਰਾਵਾਂ ਵਾਲੀ ਗੱਲ ਆ। ਆਇਓ ਜਰਾ ਕੁ।
ਸੁਣ ਲਓ, ਸੁਣ ਲਓ ਕੀ ਕਹਿੰਦੇ ਆ ਇੱਕ ਵਾਰੀ।
ਇੱਕ ਮਿੰਟ ਆਓ,
ਚੱਲ ਮੈਂ ਆਇਆ ਸੁਣ ਕੇ। ਉਹ ਐਡੀ ਕਿਹੜੀ ਜ਼ਰੂਰੀ ਗੱਲ ਸੀਗੀ, ਇੱਥੇ ਹੀ ਕਰ ਲੈਂਦਾ ਅੰਦਰ ਹੀ ਬਹਿ ਕੇ।
ਇੱਧਰ ਆਓ। ਗੋਲਡੀ ਭਾਜੀ ਆਹ ਕੀ ਕਰੀ ਜਾਂਦੇ ਹੋ ਤੁਸੀਂ? ਭਾਬੀ ਜੀ ਨੂੰ ਆਫਿਸ ਲਿਆ ਕੇ ਬਿਠਾਤਾ, ਐਦੋਂ ਵਧੀਆ ਕਿਸੇ ਮੁੰਡੇ ਨੂੰ ਜਾਂ ਕੁੜੀ ਨੂੰ ਰੱਖ ਲੈਂਦੇ।
ਉਹ ਭਰਾਵਾ ਆਪਣਾ ਕੰਮ ਆ, ਮਾਲਕ ਆ, ਅਕਾਊਂਟਸ ਦਾ ਕੰਮ ਕਰਦੇ ਪਏ ਆ, ਇਹਦੇ 'ਚ ਕਿਹੜੀ ਦਿੱਕਤ ਆ ਆਪ ਕਰਨ 'ਚ?
ਭਾਜੀ ਕਿਹੋ ਜਿਹੀ ਭੋਲੀਆਂ ਗੱਲਾਂ ਕਰਦੇ ਹੋ, ਤੁਹਾਨੂੰ ਵੀ ਪਤਾ ਤਰ੍ਹਾਂ ਤਰ੍ਹਾਂ ਦੇ ਲੋਕ ਆਉਂਦੇ ਆ ਇੱਥੇ। ਮੈਂ ਤੁਹਾਡੇ ਫਾਇਦੇ ਲਈ ਬੋਲਦਾ, ਚੰਗਾ ਨਹੀਂ ਲੱਗਦਾ ਇੱਦਾਂ। ਨਾਲੇ ਕਈ ਨਾ ਬਾਹਲੇ ਬਦਤਮੀਜ਼ ਹੁੰਦੇ ਆ, ਤੇ ਮੈਂ ਨਹੀਂ ਚਾਹੁੰਦਾ ਵੀ ਇੱਧਰ ਹੀ ਕੋਈ ਵੀ ਗੱਲ ਹੋਵੇ, ਉਨੀ ਹੋਵੇ।
ਸਰਕਾਰ, ਮੈਂ ਤੇਰੀ ਗੱਲ ਸਮਝ ਗਿਆ ਤੂੰ ਕੀ ਕਹਿਣਾ ਚਾਹੁੰਦਾ, ਪਰ ਮੈਂ ਤੈਨੂੰ ਇੱਕ ਕਹਿਣਾ, ਜੇ ਬੰਦਾ ਆਪ ਸਹੀ ਆ ਨਾ, ਉਹਦੇ ਕੋਲ ਜਿੰਨੇ ਮਰਜ਼ੀ ਗਲਤ ਬੰਦੇ ਆਈ ਜਾਣ, ਜਦੋਂ ਬੰਦਾ ਆਪਣਾ ਜ਼ਮੀਰ ਉਹਦਾ ਸਹੀ ਆ ਨਾ, ਫਿਰ ਕੁਛ ਨਹੀਂ ਹੋ ਸਕਦਾ। ਨਾਲੇ ਮੇਰੀ ਗੱਲ ਸੁਣ, ਤੂੰ ਕਿਹਾ ਭਾਬੀ ਨੂੰ ਇੱਥੇ ਲਿਆ ਕੇ ਬਿਠਾਤਾ ਵੀ ਇੱਥੇ ਨਹੀਂ ਬਹਿਣਾ ਚਾਹੀਦਾ, ਕੋਈ ਕੁੜੀ ਜਾਂ ਮੁੰਡਾ ਰੱਖ ਲਓ।
ਹਾਂ। ਭਾਜੀ, ਔਰਤਾਂ ਘਰ ਦੇ ਕੰਮ ਕਰਨ ਤਾਂ ਹੀ ਠੀਕ ਲੱਗਦਾ।
ਫਿਰ ਤੂੰ ਸਰਕਾਰ, ਮੈਂ ਤੈਨੂੰ ਇਹ ਕਹੂੰਗਾ, ਤੂੰ ਬੜੇ ਪਿੱਛੇ ਜ਼ਮਾਨੇ 'ਚ ਬੈਠਾ। ਤੈਨੂੰ ਪਤਾ ਹੈ ਆਪਣੇ ਦੇਸ਼ ਦੀ ਰਾਸ਼ਟਰਪਤੀ ਕੌਣ ਆ? ਇੱਕ ਔਰਤ ਆ। ਔਰ ਅੱਜ ਮੈਨੂੰ ਤੂੰ ਇਹ ਦੱਸ, ਔਰਤ ਕਿਹੜੇ ਫੀਲਡ ਦੇ ਵਿੱਚ ਪਿੱਛੇ ਆ ਮਰਦਾਂ ਨਾਲੋਂ? ਮੈਨੂੰ ਇਹੀ ਚੀਜ਼ ਦੱਸ ਦੇ। ਪਾਇਲਟ ਲੜਕੀਆਂ ਬਣ ਰਹੀਆਂ, ਵਕੀਲ, ਜੱਜ, ਕਿਹੜਾ ਅਹੁਦਾ ਜਿਹੜਾ ਜਿਹਦੇ 'ਤੇ ਅੱਜ ਕੱਲ੍ਹ ਔਰਤ ਬੈਠੀ ਨਹੀਂ ਆਪਣੀ ਕੁਰਸੀ 'ਤੇ? ਇਹ ਤਾਂ ਫੇਰ ਮਾਲਕ ਆ, ਆਪਣੇ ਦਫ਼ਤਰ ਦੀ ਕੁਰਸੀ 'ਤੇ ਬੈਠੀ ਆ। ਵੀ ਆਪਾਂ ਨੂੰ ਆਪਣੀ ਸੋਚ ਬਦਲਣੀ ਪਊਗੀ। ਇੱਕ ਪਰਿਵਾਰ ਜਿਹੜਾ ਬਣਦਾ ਨਾ, ਔਰਤ ਨਾਲ ਹੀ ਬਣਦਾ। ਅਤੇ ਜੇ ਕੰਮ ਚੱਲਣੇ ਆ ਨਾ, ਜੇ ਔਰਤ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਹੋ ਜਾਵੇ, ਉਹ ਤੁਹਾਨੂੰ ਕੋਈ ਵੀ ਵਪਾਰ ਦੇ ਵਿੱਚ ਘਾਟਾ ਨਹੀਂ ਪੈ ਸਕਦਾ। ਮੈਂ ਤਾਂ ਸਾਰਾ ਕੰਮ ਇੱਥੇ ਜਦੋਂ ਦਾ 2-3 ਮਹੀਨੇ ਤੋਂ ਕੰਮ ਸਿੱਟਿਆ ਵਾ, ਮੈਂ ਤਾਂ ਸੁਖੀ ਬਹੁਤ ਆ, ਮੇਰੇ ਦਿਮਾਗ 'ਤੇ ਟੈਨਸ਼ਨ ਹੀ ਨਹੀਂ ਕੋਈ। ਅੱਗੇ ਮੈਨੂੰ ਹੁੰਦਾ ਸੀ ਮੈਂ ਬਿੱਲ ਵੀ ਕੱਟਣੇ ਆ, ਲੈਜਰ 'ਤੇ ਵੀ ਚਾੜਨਾ, ਸਾਰਾ ਕੁਛ ਕਰਨਾ, ਹੁਣ ਸਾਰਾ ਕੰਮ ਸਾਂਭੀ ਜਾਂਦੀ, ਮੈਨੂੰ ਕਿਹੜੀ ਦਿੱਕਤ ਆ। ਲਾਈਫ ਪਾਰਟਨਰ ਕਿਉਂ ਕਹਿੰਦੇ ਆ ਘਰ ਵਾਲੀ ਨੂੰ? ਹਰ ਫੀਲਡ ਦੇ ਵਿੱਚ ਪਾਰਟਨਰ ਆ ਉਹ, ਜਿਹੜਾ ਮਰਜ਼ੀ ਕੰਮ ਲੈ ਲਓ, ਘਰ ਦੇ ਕੰਮ ਲੈ ਲਓ, ਬਾਹਰ ਦੇ ਲੈ ਲਓ, ਬੱਚੇ ਸੰਭਾਲਣ ਦਾ ਲੈ ਲਓ, ਦਫ਼ਤਰ ਸੰਭਾਲਣ ਦਾ ਲੈ ਲਓ। ਹੁਣ ਦੱਸ, ਮੇਰੀ ਗੱਲ ਗਲਤ ਆ ਕਿ ਸਹੀ ਆ?
ਤੁਸੀਂ ਠੀਕ ਕਹਿ ਰਹੇ ਹੋ ਭਾਜੀ, ਮੇਰੀ ਸੋਚ ਹੀ ਗਲਤ ਸੀ।
ਆਪਾਂ ਨੂੰ ਆਪਣੀ ਸੋਚ ਨਾ ਸਹੀ ਕਰਨੀ ਪਊਗੀ। ਸਮਝ ਗਿਆ ਮੇਰੀ ਗੱਲ ਕਿ ਨਹੀਂ?
ਹਾਂਜੀ ਭਾਜੀ।
ਹੁਣ ਆਪਾਂ ਚਾਹ ਪਾਣੀ ਪੀਏ ਅੰਦਰ ਬਹਿ ਕੇ?
ਜ਼ਰੂਰ।
ਚੱਲ ਆ ਜਾਓ।
ਸਹੀ ਕਹਿ ਰਹੇ ਨੇ ਭਾਜੀ, ਅੱਜ ਦਾ ਯੁੱਗ ਔਰਤਾਂ ਦਾ ਯੁੱਗ ਆ। ਜੇ ਔਰਤਾਂ ਦੇਸ਼ ਸੰਭਾਲ ਸਕਦੀਆਂ, ਸਟੇਟ ਚਲਾ ਸਕਦੀਆਂ, ਫਿਰ ਆਪਣੇ ਕੰਮ ਕਰਨ ਦੇ ਵਿੱਚ ਕੀ ਸ਼ਰਮ? ਨਾਲੇ ਆਪਣੀ ਨੀਤ ਸਾਫ਼ ਤੇ ਚੰਗੀ ਹੋਵੇ ਨਾ, ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਮੇਰੀ ਸੋਚ ਗਲਤ ਸੀ।
ਆ ਸਰਦਾਰ ਜੀ, ਆ ਸਰਕਾਰ ਐਂਟਰਪ੍ਰਾਈਜ਼ਸ ਦੇ ਬਿੱਲ ਕੱਟਤੇ ਮੈਂ ਤੇ ਦੇ ਦਿਓ ਉਹਨਾਂ ਨੂੰ।
ਹਲੋ ਭਾਜੀ, ਅਤੇ ਇਹਨਾਂ ਦੀ ਪੇਮੈਂਟ ਪਾ ਦਿਓ ਇੱਕ ਅੱਧੇ ਦਿਨ 'ਚ।
ਹਾਂਜੀ ਹਾਂਜੀ ਭਾਜੀ।
ਠੀਕ ਹੈ, ਓਕੇ ਭਾਜੀ।
Thank you ਭਾਜੀ।
ਚਾਹ ਪਾਣੀ ਦੇ ਲਓ, ਤੁਸੀਂ ਕੁਛ ਨਹੀਂ ਪੀਤਾ।
ਬਸ ਭਾਜੀ, ਫੇਰ ਸਹੀ। ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ।
ਓਕੇ ਵੀਰ।
ਭਾਜੀ, thank you.
ਨਹੀਂ ਨਹੀਂ, ਧੰਨਵਾਦ ਕਾਹਦਾ, ਕੋਈ ਗੱਲ ਨਹੀਂ, ਭਰਾ ਹੋ ਤੁਸੀਂ ਯਾਰ।
ਹੋ ਗਿਆ ਓਕੇ?
ਇਹ ਤਾਂ ਓਕੇ ਹੋ ਗਿਆ। ਇਹ ਕੀ ਕਹਿੰਦੇ ਸੀ ਬਾਹਰ ਜਾ ਕੇ ਤੁਹਾਨੂੰ?
ਉਹ ਕਹਿੰਦਾ ਸੀਗਾ ਵੀ ਮੇਰੀ ਵਾਈਫ ਵੀ ਪੜ੍ਹੀ ਲਿਖੀ ਆ, ਜਿੱਦਾਂ ਭਾਬੀ ਇੱਥੇ ਕੰਮ ਕਰਦੇ ਪਏ ਆ, ਉਹ ਵੀ ਜੌਬ ਕਰਨ ਦੀ ਜਿੱਦ ਕਰਦੀ ਸੀ ਤੇ ਮੈਂ ਉਹਨੂੰ ਕਰਨ ਨਹੀਂ ਦਿੰਦਾ ਸੀਗਾ। ਤੇ ਹੁਣ ਕਹਿੰਦਾ ਮੈਂ ਇੰਸਪਾਇਰ ਹੋ ਗਿਆ, ਹੁਣ ਮੈਂ ਆਪਣੀ ਵਾਈਫ ਨੂੰ ਵੀ ਕੰਮ ਤੇ ਲਾ ਦੇਣਾ, ਵੀ ਜਿਹੜਾ ਵੀ ਤੇਰੇ ਫੀਲਡ 'ਚ ਤੇਰਾ ਦਿਲ ਕਰਦਾ ਕੰਮ ਕਰਨ ਦਾ, ਤੂੰ ਉੱਥੇ ਜਾ ਕੇ ਕੰਮ ਕਰ ਸਕਦੀ ਹੈ।
ਅੱਛਾ, ਮੈਂ ਕਿਹਾ ਪਤਾ ਨਹੀਂ ਕੀ ਕਹਿਣਾ ਉਹਨੇ।
ਨਹੀਂ, ਆਹੀ ਗੱਲ ਕਹੀ ਸੀਗੀ। ਚਾਹ ਮੰਗਾਵਾਂ? ਹੁਣ ਚਾਹ ਪੀਣੀ ਹੈ?
ਨਹੀਂ, ਮੈਂ ਨਹੀਂ ਪੀਣੀ ਹਾਲੇ, ਮੈਨੂੰ ਕੰਮ ਕਰ ਲੈਣ ਦਿਓ ਪਹਿਲਾਂ।
ਚੱਲ ਨਿਬੇੜ ਲਾ ਕੰਮ, ਫਿਰ ਇਕੱਠੇ ਹੀ ਪੀਂਦੇ ਹਾਂ।